ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਵਿਸ਼ਾ, ਅੱਜ ਦੀ ਜਿਹੜੀ ਕਹਾਣੀ ਆ, ਉਹ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਗੱਲਾਂ ਕਰ ਲੈਂਦੇ ਹਾਂ। ਜਦੋਂ ਕਿਸੇ ਪ੍ਰਦੇਸ਼ ਦੇ ਜਾਂ ਕਿਸੇ ਕਮਿਊਨਿਟੀ ਦੇ ਇੱਦਾਂ ਦੇ ਹਾਲਾਤ ਹੋ ਜਾਣ ਕਿ ਇੱਕ ਪੁੱਤ ਆਪਣੀ ਮਾਂ ਦਾ ਕਤਲ ਕਰ ਦੇ ਜਾਂ ਛੋਟਾ ਭਰਾ ਜਾਂ ਵੱਡਾ ਭਰਾ, ਭਰਾ ਭਰਾ ਦਾ ਵੈਰੀ ਬਣ ਜੇ, ਕਤਲ ਕਰ ਦੇ, ਜਾਂ ਇੱਕ ਪੁੱਤ ਆਪਣੇ ਪਿਤਾ 'ਤੇ ਹਮਲਾ ਕਰ ਦੇ ਜਾਂ ਕਤਲ ਕਰ ਦੇ, ਤਾਂ ਆਪਾਂ ਅੰਦਾਜ਼ਾ ਹੀ ਲਾ ਸਕਦੇ ਹਾਂ ਕਿ ਉਸਨੂੰ ਕਾਨੂੰਨ ਦਾ ਕਿੰਨਾ ਕੁ ਡਰ ਹੋਊਗਾ। ਅੱਜ ਦੀ ਜਿਹੜੀ ਕਹਾਣੀ ਆ ਉਹ ਸ਼ੁਰੂ ਹੁੰਦੀ ਆ ਪੰਜਾਬ ਦੇ ਖੰਨੇ ਦੇ ਨਾਲ ਲੱਗਦੇ ਪਿੰਡ ਪੂਨੀਆਂ ਤੋਂ। ਉੱਥੇ ਇੱਕ ਪਰਿਵਾਰ ਰਹਿੰਦਾ ਜਿਹਦਾ ਮੁਖੀ ਰਾਮ ਸਿੰਘ। ਉਸਦੇ ਦੋ ਪੁੱਤਰ ਨੇ, ਜਿਸਦੇ ਵੱਡੇ ਪੁੱਤਰ ਦਾ ਨਾਮ ਜਗਦੀਪ ਸਿੰਘ ਅਤੇ ਉਸਦਾ ਛੋਟਾ ਪੁੱਤਰ ਆ ਜਿਹੜਾ ਦਲਵੀਰ। ਜਗਦੀਪ ਦੀ ਉਮਰ ਲਗਭਗ 29 ਤੋਂ 30 ਸਾਲ, ਜਿਹੜਾ ਦਲਵੀਰ ਆ ਉਹਦੀ ਉਮਰ 22 ਤੋਂ 26 ਸਾਲ। ਤਾਂ ਹੁਣ ਤੁਸੀਂ ਦੇਖੋ ਕਿ ਜਿਹੜਾ ਜਗਦੀਪ ਸਿੰਘ ਆ ਉਹ ਖੇਤੀਬਾੜੀ ਕਿੱਤਾ ਕਰਦਾ ਅਤੇ ਜਗਦੀਪ ਆ ਜਿਹੜਾ ਉਹ ਆਪਣੀ ਮਾਂ ਦਾ ਕੁਝ ਮਹੀਨੇ ਪਹਿਲਾਂ ਕਤਲ ਕਰ ਦਿੰਦਾ। ਹਾਂਜੀ, ਤੁਸੀਂ ਠੀਕ ਸੁਣ ਰਹੇ ਹੋ, ਜਗਦੀਪ ਆਪਣੀ ਮਾਂ ਦਾ ਕਤਲ ਕਰ ਦਿੰਦਾ ਅਤੇ ਉਹ ਇਸ ਕਰਕੇ ਜੇਲ੍ਹ ਜਾਂਦਾ, ਜੇਲ੍ਹ ਤੋਂ ਉਸਨੂੰ ਜ਼ਮਾਨਤ ਮਿਲਦੀ ਆ। ਤਾਂ ਹੁਣ ਉਹਨੂੰ ਜੇਲ੍ਹ ਤੋਂ ਆਏ ਨੂੰ 3 ਤੋਂ 4 ਮਹੀਨੇ ਹੋ ਗਏ ਅਤੇ ਹੁਣ ਉਹ ਖੇਤੀਬਾੜੀ ਦਾ ਕਿੱਤਾ ਕਰ ਰਿਹਾ ਅਤੇ ਜਿਹੜਾ ਉਹਦਾ ਛੋਟਾ ਭਰਾ ਉਹ ਨਸ਼ਿਆਂ ਦੇ ਵਿੱਚ ਘਿਰਿਆ ਹੋਇਆ, ਨਸ਼ਾ ਕਰਦਾ, ਡਰੱਗ ਲੈਂਦਾ ਜਾਂ ਚਿੱਟਾ ਕਹਿ ਲਈਏ ਉਹ ਲਾਉਂਦਾ, ਤਾਂ ਕੰਮਕਾਰ ਆ ਜਿਹੜਾ ਕੋਈ ਨਹੀਂ ਕਰਦਾ। ਜਗਦੀਪ ਅਤੇ ਦਲਵੀਰ ਦਾ ਜਿਹੜਾ ਝਗੜਾ ਨਿੱਤ ਹੀ ਰਹਿੰਦਾ, ਕਿਉਂਕਿ ਜਿਹੜਾ ਦਲਵੀਰ ਆ ਕੰਮਕਾਰ ਕੋਈ ਕਰਦਾ ਨਹੀਂ, ਨਸ਼ਾ ਪੱਤਾ ਕਰਦਾ, ਤਾਂ ਜਗਦੀਪ ਤੋਂ ਆਪਣੇ ਵੱਡੇ ਭਰਾ ਤੋਂ ਪੈਸੇ ਮੰਗਦਾ, ਤਾਂ ਇਸ ਕਰਕੇ ਇਹਨਾਂ ਦੀ ਜਿਹੜੀ ਲੜਾਈ ਆ ਉਹ ਨਿੱਤ ਦੀ ਰਹਿੰਦੀ ਆ। ਕਦੇ ਨਾ ਕਦੇ ਆ ਕੇ ਜਿਹੜੇ ਗੁਆਂਢੀ ਨੇ ਉਹ ਵੀ ਛੁਡਾ ਦਿੰਦੇ ਨੇ, ਕਈ ਵਾਰ ਜਿਹੜੇ ਸਿਆਣੇ ਬਜ਼ੁਰਗ ਨੇ ਉਹ ਵੀ ਇਹਨਾਂ ਨੂੰ ਸਮਝਾਉਂਦੇ ਨੇ, ਪਰ ਇਹਨਾਂ ਦਾ ਜਿਹੜਾ ਸਿਲਸਿਲਾ ਲੜਾਈ ਦਾ ਉਹ ਲਗਾਤਾਰ ਚੱਲਦਾ ਰਹਿੰਦਾ। ਜੇ ਆਪਾਂ ਗੱਲ ਕਰੀਏ ਇਹਨਾਂ ਦੀ ਲੜਾਈ ਦੀ ਤਾਂ ਮੇਨ ਵਜ੍ਹਾ ਜਿਹੜਾ ਨਸ਼ਾ ਗਾ, ਕਿਉਂਕਿ ਨਸ਼ੇ ਦੇ ਵਿੱਚ ਜਦੋਂ ਟੁੰਨ ਹੋ ਕੇ ਦਲਵੀਰ ਆਉਂਦਾ ਤਾਂ ਜਗਦੀਪ ਤੋਂ ਪੈਸੇ ਮੰਗਦਾ, ਤਾਂ ਇਸ ਕਰਕੇ ਇਹਨਾਂ ਦਾ ਜਿਹੜਾ ਝਗੜਾ ਉਹ ਵੱਧਦਾ ਰਹਿੰਦਾ। ਤਾਂ ਹੁਣ ਜੇ ਆਪਾਂ ਨਸ਼ੇ ਦੀ ਗੱਲ ਕਰੀਏ ਪੰਜਾਬ ਦੇ, ਆਪਾਂ ਸ਼ਹਿਰਾਂ ਨੂੰ ਵੀ ਜੇ ਛੱਡ ਦਈਏ ਤਾਂ ਹਰ ਇੱਕ ਪਿੰਡ ਦੇ ਵਿੱਚ ਇਹ ਕਹਾਣੀ ਆ। ਜਿਵੇਂ ਪਹਿਲਾਂ ਲੋਕ ਸ਼ਰਾਬ ਪੀਂਦੇ ਸੀਗੇ ਪਿੰਡਾਂ ਦੇ ਵਿੱਚ, ਇਸ ਤਰੀਕੇ ਨਾਲ ਜਿਹੜਾ ਚਿੱਟਾ ਗਾ ਪੰਜਾਬ 'ਚ, ਇਹ ਤੋਂ ਮੁਨਕਰ ਨਹੀਂ ਹੋ ਸਕਦੇ, ਇਹ ਤੋਂ ਮੁੱਕਰ ਨਹੀਂ ਸਕਦੇ। ਹਰੇਕ ਪਿੰਡ ਦੇ ਵਿੱਚ 5 ਤੋਂ 10 ਦੇ ਜਿਹੜੇ ਨੌਜਵਾਨ ਨੇ ਉਹ ਚਿੱਟੇ ਨਾਲ ਘਿਰੇ ਹੋਏ ਨੇ। ਤਾਂ ਕਈ ਵਾਰ ਇਹਨਾਂ ਦੇ ਜਿਹੜੇ ਝਗੜੇ ਨੂੰ ਮੁਕਾਉਣ ਵਾਸਤੇ ਪਿੰਡ ਦੀ ਪੰਚਾਇਤ ਵੀ ਇਕੱਠੀ ਹੁੰਦੀ ਆ। ਤਾਂ ਇੱਕ ਵਾਰ ਪਿੰਡ ਦੀ ਪੰਚਾਇਤ ਨੇ ਇਹ ਫੈਸਲਾ ਕੀਤਾ ਕਿ ਦੋਏ ਭਰਾ ਨੇ ਜਿਹੜੇ ਉਹ ਅਲੱਗ-ਅਲੱਗ ਰਹਿਣਗੇ। ਕੁਝ ਟਾਈਮ ਬਾਅਦ ਦੋਨੇ ਭਰਾਵਾਂ ਦਾ ਜਿਹੜਾ ਮਕਾਨ ਆ ਉਹ ਅਲੱਗ-ਅਲੱਗ ਬਣਾ ਦਿੱਤਾ ਜਾਂਦਾ, ਦੋਵੇਂ ਭਰਾ ਅਲੱਗ ਰਹਿਣ ਲੱਗਦੇ ਨੇ। ਪਰ ਫਿਰ ਹੁਣ ਜਿਹੜੀ ਇਹਨਾਂ ਦੀ ਲੜਾਈ ਆ ਉਹ ਫਿਰ ਵੀ ਨਹੀਂ ਮੁੱਕੀ, ਕਿਉਂਕਿ ਹੁਣ ਜਿਹੜਾ ਦਲਵੀਰ ਆ ਉਹ ਆਪਣੇ ਭਰਾ ਤੋਂ ਜ਼ਮੀਨ ਮੰਗਦਾ।
ਹੁਣ ਇਹਨਾਂ ਦੀ ਜ਼ਮੀਨ ਕਰਕੇ ਜਿਹੜੀ ਉਹ ਲੜਾਈ ਨਿੱਤ ਦੀ ਰਹਿੰਦੀ ਆ। ਤਾਂ ਜਿਹੜਾ ਇਹਦਾ ਰਾਮ ਸਿੰਘ ਜਿਹੜੇ ਮੁਖੀ ਨੇ ਪਰਿਵਾਰ ਦੇ ਬਜ਼ੁਰਗ ਨੇ, ਤਾਂ ਉਹ ਜਗਦੀਪ ਦੇ ਨਾਲ ਰਹਿੰਦੇ ਨੇ। ਜਿਹੜਾ ਦਲਵੀਰ ਆ ਉਹ ਇਕੱਲਾ ਰਹਿੰਦਾ ਦੂਸਰੇ ਘਰੇ। ਤਾਂ ਹੁਣ ਇਹ ਜ਼ਮੀਨ 'ਚੋਂ ਹਿੱਸਾ ਮੰਗਦਾ, ਇਹਨੂੰ ਜਿਹੜੀ ਜ਼ਮੀਨ ਦਾ ਹਿੱਸਾ ਨਹੀਂ ਦਿੱਤਾ ਜਾਂਦਾ, ਕਿਉਂਕਿ ਘਰ ਦੇ ਨੇ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਜਗਦੀਪ ਆ ਜਾਂ ਉਹਦਾ ਪਿਤਾ ਨੇ, ਉਹ ਸੋਚਦੇ ਨੇ ਕਿ ਇਹ ਤਾਂ ਨਸ਼ੇ ਕਰਦਾ, ਕਿਤੇ ਨਾ ਕਿਤੇ ਜਿਹੜੀ ਜ਼ਮੀਨ ਆ ਉਹਨੂੰ ਵੇਚ ਦਊਗਾ, ਸਾਨੂੰ ਵੀ ਬੇਘਰ ਕਰ ਦਊਗਾ ਜਾਂ ਆਪ ਵੀ ਬੇਘਰ ਹੋ ਜਾਊਗਾ, ਇਸ ਕਰਕੇ ਇਹਨੂੰ ਜ਼ਮੀਨ ਨਹੀਂ ਦਿੱਤੀ ਜਾਂਦੀ। ਤਾਂ ਜਿਹੜਾ ਦਲਵੀਰ ਆ ਤਾਂ ਉਹ ਸੋਚਦਾ ਕਿ ਮੈਂ ਕਿਸ ਤਰੀਕੇ ਨਾਲ ਜਿਹੜੀ ਜ਼ਮੀਨ ਆ ਉਹਨੂੰ ਹੜੱਪਾਂ, ਕਿ ਕੀ ਕੋਈ ਜੁਗਾੜ ਇੱਦਾਂ ਦਾ ਲਾਇਆ ਜਾਵੇ ਕਿ ਜਿਹੜੀ ਜ਼ਮੀਨ ਆ ਮੇਰੀ, ਮੈਨੂੰ ਮੇਰਾ ਹਿੱਸਾ ਮਿਲ ਜੇ। ਤਾਂ ਇੱਕ ਵਾਰ ਫਿਰ ਤੋਂ ਉਹ ਜਿਹੜੀ ਪੰਚਾਇਤ ਆ ਉਹਦਾ ਇਕੱਠ ਕਰਦਾ। ਤਾਂ ਪੰਚਾਇਤ ਵੀ ਇਹੀ ਗੱਲ ਕਹਿੰਦੀ ਹੈ ਕਿ ਤੂੰ ਤਾਂ ਨਸ਼ੇ ਪੱਤੇ ਕਰਦਾ, ਤੈਨੂੰ ਜ਼ਮੀਨ ਨਹੀਂ ਮਿਲ ਸਕਦੀ, ਜਾਂ ਤੂੰ ਸੁਧਰ ਜਾ, ਨਸ਼ੇ ਪੱਤੇ ਛੱਡ ਦੇ ਤਾਂ ਤੈਨੂੰ ਜ਼ਮੀਨ 'ਚੋਂ ਹਿੱਸਾ ਜਿਹੜਾ ਉਹ ਮਿਲ ਜੂਗਾ। ਤਾਂ ਹੁਣ 27 ਫਰਵਰੀ 2024, ਜਾਣੀ ਕਿ 2-3 ਦਿਨ ਪਹਿਲਾਂ ਦੀ ਗੱਲ ਆ ਕਿ ਜਿਹੜਾ ਦਲਵੀਰ ਆ ਉਹ ਗੁੱਸੇ ਨਾਲ ਭਰਿਆ ਭਰਾਇਆ ਆਪਣੇ ਭਰਾ ਦੇ ਘਰ ਜਾਂਦਾ, ਜਿਹੜਾ ਜਗਦੀਪ ਦਾ ਅਲੱਗ ਘਰ ਆ। ਉੱਥੇ ਜਾ ਕੇ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਆ ਅਤੇ ਉਹਨੂੰ ਕਹਿੰਦਾ ਆਪਣੇ ਭਰਾ ਨੂੰ ਕਿ ਮੈਨੂੰ ਜ਼ਮੀਨ ਦੇ ਦੇ ਜਾਂ ਮੇਰੀ ਜ਼ਮੀਨ ਦੇ ਬਣਦੇ ਪੈਸੇ ਨੇ ਜਿਹੜੇ ਮੈਨੂੰ ਉਹ ਦੇ ਦੇ। ਇੱਥੇ ਜਿਹੜੀ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਇਹਨਾਂ ਦੀ ਜਿਹੜੀ ਆਪਸ ਦੇ ਵਿੱਚ ਹੱਥੋਂ ਪਾਈ ਹੋ ਜਾਂਦੀ ਆ। ਹੱਥੋਂ ਪਾਈ ਦੇ ਵਿੱਚ ਜਿਹੜੇ ਇਹਦੇ ਪਿਤਾ ਨੇ ਰਾਮ ਸਿੰਘ, ਉਹ ਛੁਡਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਬਜ਼ੁਰਗ ਨੇ ਉਹ ਤੋਂ ਨਹੀਂ ਛੁਡਾਇਆ ਜਾਂਦਾ। ਤਾਂ ਜਿਹੜਾ ਦਲਵੀਰ ਆ ਉਹ ਗੁੱਸੇ ਦੇ ਵਿੱਚ ਆ ਕੇ ਉਹਦੇ ਹੱਥ ਦੇ ਵਿੱਚ ਸੱਬਲ ਆ ਜਾਂਦੀ ਹੈ, ਜਿਹਨੂੰ ਆਪਾਂ ਰਾੜ ਵੀ ਕਹਿ ਦਿੰਦੇ ਹਾਂ। ਤਾਂ ਜਿਹੜਾ ਦਲਵੀਰ ਆ ਆਪਣੇ ਵੱਡੇ ਭਰਾ ਦੇ ਸਿਰ 'ਚ ਸੱਬਲ ਮਾਰਦਾ, ਤਾਂ ਜਿਹੜੀ ਸੱਬਲ ਦੇ ਨਾਲ ਉਹਦੇ ਵੱਡੇ ਭਰਾ ਦੀ ਜਿਹੜੀ ਮੌਕੇ 'ਤੇ ਮੌਤ ਹੋ ਜਾਂਦੀ ਆ। ਤਾਂ ਇਹ ਘਟਨਾ ਦੀ ਜਿਹੜੀ ਖਬਰ ਆ ਉਹ ਪੁਲਿਸ ਨੂੰ ਲੱਗਦੀ ਆ, ਪੁਲਿਸ ਮੌਕੇ 'ਤੇ ਪਹੁੰਚਦੀ ਆ, ਮੌਕੇ ਵਾਰਦਾਤ ਦੇਖਦੀ ਆ ਅਤੇ ਜਿਹੜਾ ਦਲਵੀਰ ਆ ਉਹਨੂੰ ਮੌਕੇ 'ਤੇ ਗ੍ਰਿਫਤਾਰ ਕਰਦੀ ਆ। ਜਿਹੜੀ ਇਹ ਸਾਰੀ ਕਹਾਣੀ ਘਟਨਾ ਘਟੀ ਆ, ਇਹਦੀ ਮੁੱਖ ਵਜ੍ਹਾ ਜਿਹੜਾ ਇਹਨਾਂ ਦਾ ਰੌਲਾ ਅਤੇ ਇਹਨਾਂ ਦੀ ਲੜਾਈ ਆ ਜਿਹੜੀ ਜ਼ਮੀਨ ਦਾ ਕਾਰਨ ਰਿਹਾ। ਇਹਦੇ ਵਿੱਚ ਜਿਹੜਾ ਇੱਕ ਛੋਟਾ ਭਰਾ ਵੱਡੇ ਭਰਾ ਦਾ ਕਤਲ ਕਰ ਦਿੰਦਾ। ਤਾਂ ਉਸ ਤੋਂ ਬਾਅਦ ਉਹ ਕਤਲ ਕਰਨ ਤੋਂ ਬਾਅਦ ਵੀ ਨਹੀਂ ਰੁਕਦਾ, ਉਹ ਆਪਣੇ ਪਿਤਾ ਜਿਹੜਾ ਰਾਮ ਸਿੰਘ ਆ ਉਹਦੇ ਵੀ ਹਮਲਾ ਕਰਦਾ, ਉਹਦੇ ਵੀ ਕੋਈ ਸੱਟਾਂ ਮਾਰਦਾ, ਜਿਹਦੇ ਕਰਕੇ ਉਸ ਤੋਂ ਬਾਅਦ ਰਾਮ ਸਿੰਘ ਨੂੰ ਵੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਤੁਸੀਂ ਹੁਣ ਦੇਖੋ ਕਿ ਪਹਿਲਾਂ ਜਿਹੜਾ ਜਗਦੀਪ ਆ ਉਹਨੇ ਆਪਣੀ ਮਾਂ ਦਾ ਕਤਲ ਕੀਤਾ ਅਤੇ ਉਸ ਤੋਂ ਬਾਅਦ ਇੱਕ ਛੋਟਾ ਭਰਾ ਜਿਹੜਾ ਨਸ਼ਿਆਂ 'ਚ ਘਿਰਿਆ ਹੋਇਆ, ਪੈਸੇ ਦੀ ਵਜ੍ਹਾ ਕਰਕੇ ਅਤੇ ਜ਼ਮੀਨ ਦੇ ਕਰਕੇ ਉਹਨੇ ਵੱਡੇ ਭਰਾ ਦਾ ਕਤਲ ਕਰਤਾ ਅਤੇ ਆਪਣੇ ਪਿਤਾ 'ਤੇ ਵੀ ਹਮਲਾ ਕੀਤਾ। ਪਹਿਲਾਂ ਅਸੀਂ ਜਿਹੜੇ ਸਰਵਣ ਵਰਗੇ ਪੁੱਤ ਦੀਆਂ ਕਹਾਣੀਆਂ ਮਾਤਾ ਪਿਤਾ ਤੋਂ ਸੁਣਦੇ ਹੁੰਦੇ ਸੀ, ਜੋ ਸੇਵਾ ਕਰਦਾ ਸੀ ਸਰਵਣ ਪੁੱਤਰ ਕਿੱਦਾਂ ਆਪਣੇ ਮਾਤਾ ਪਿਤਾ ਨੂੰ ਸੰਭਾਲਦਾ। ਅੱਜ ਵੀ ਸਰਵਣ ਪੁੱਤਰ ਵਰਗੇ ਜਿਹੜੇ ਯੋਧੇ ਨੇ ਉਹ ਹੈਗੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਜ਼ਿਆਦਾਤਰ ਨੈਗੇਟਿਵਿਟੀ ਆ ਉਹ ਸਾਡੇ ਸਮਾਜ ਦੇ ਵਿੱਚ ਹੈਗੀ ਆ। ਤੁਸੀਂ ਇਸ ਕਹਾਣੀ ਤੋਂ ਕੀ ਸਿੱਖੇ ਕਮੈਂਟ ਕਰਕੇ ਜ਼ਰੂਰ ਦੱਸੋ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਐਂਡ ਆਪਣਾ ਫਰਜ਼ ਸਮਝਦੇ ਹੋਏ ਸ਼ੇਅਰ ਜ਼ਰੂਰ ਕਰ ਦਿਆ ਕਰੋ। ਐਦਾਂ ਦੀਆਂ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।